ਤੇ ਅੰਮ੍ਰਿਤਪਾਲ ਦੇ ਵੱਲੋਂ ਸਹੁੰ ਚੁੱਕਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੇ ਐਨਆਈਏ ਐਕਟ ਦੇ ਤਹਿਤ ਉਹ ਬੰਦ ਨੇ। ਦੱਸਦੇ ਕਿ ਅੰਮ੍ਰਿਤਪਾਲ ਐਨਆਈਏ ਐਕਟ ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਹੈ ਤੇ ਪਰ NIA Court ਦੇ ਵੱਲੋਂ ਅੰਮ੍ਰਿਤਪਾਲ ਦੇ ਵੱਲੋਂ ਹੁਣ ਮਨਜ਼ੂਰੀ ਮਿਲ ਚੁੱਕੀ ਹੈ। Amritpal Singh ਦੇ ਵੱਲੋਂ ਸਹੁੰ ਚੁੱਕਣ ਦੇ ਲਈ ਪੱਤਰ ਲਿਖਿਆ ਗਿਆ ਹੈ। ਲੋਕ ਸਭਾ ਸਪੀਕਰ ਓਮ ਬਿਰਲਾ ਦੇ ਕੋਲ ਉਹ ਪੱਤਰ ਪਹੁੰਚਿਆ ਤਾਂ ਅੰਮ੍ਰਿਤਪਾਲ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਨੇ ਦਾਅਵਾ ਕੀਤਾ ਹੈ ਕਿ ਸਹੁੰ ਚੁੱਕਣ ਦੇ ਬਾਰੇ ਹੁਣ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਇਸ ਬਾਰੇ ਫੈਸਲਾ ਲੈਣਗੇ।
ਦੇਖੋ, ਭਾਈ Amritpal Singh ਨੇ ਸੈਂਟਰਲ ਜੇਲ੍ਹ ਡਿਬਰੂਗੜ੍ਹ ਚੋਂ ਸਿੱਧੇ ਹੀ ਉਹ ਐਪਲੀਕੇਸ਼ਨ ਲਿਖੀ ਸੀ, ਉਹ ਡੀਸੀ ਅੰਮ੍ਰਿਤਸਰ ਨੂੰ ਭੇਜੀ ਸੀ। ਪਹਿਲਾਂ ਸੁਪਰਿੰਟੈਂਡੈਂਟ ਸੈਂਟਰਲ ਜੇਲ੍ਹ ਡਿਬਰੂਗੜ੍ਹ ਨੂੰ ਦਿੱਤੀ ਗਈ ਤੇ ਸੈਂਟਰਲ ਜੇਲ੍ਹ ਦੇ ਸੁਪਰਿੰਟੈਂਡੈਂਟ ਨੇ ਉਹ ਅੱਗੇ ਡੀਸੀ ਅੰਮ੍ਰਿਤਸਰ ਨੂੰ ਭੇਜੀ ਤੇ ਡੀਸੀ ਅੰਮ੍ਰਿਤਸਰ ਨੇ ਸਟੇਟਮੈਂਟ ਦਿੱਤੀ ਕਿ ਮੈਂ ਹੋਮ ਸੈਕਟਰੀ ਪੰਜਾਬ ਨੂੰ ਭੇਜਤੀ ਉਹ for necessary action. Home secretary Punjab the statement ਹੈ ਕਿ ਮੈਂ ਸਪੀਕਰ ਲੋਕ ਸਭਾ ਪਾਰਲੀਮੈਂਟ ਜਿਹੜੀ ਹੈ ਉਹਨਾਂ ਨੂੰ ਭੇਜਤੀ ਤੇ ਉਹ ਜਿਹੜੀ ਹੈ ਹੁਣ ਐਪਲੀਕੇਸ਼ਨ ਜਿਹੜੇ ਓਮ ਬਿਰਲਾ ਜੀ ਹੁਣ ਨਵੇਂ ਸਪੀਕਰ ਬਣੇ ਹੈ ਇਹ ਪਾਰਲੀਮੈਂਟ ਦੇ ਲੋਕ ਸਭਾ ਦੇ, ਉਹਨਾਂ ਦੇ ਕੋਲੇ ਪੈਂਡਿੰਗ ਪਈ ਹੈ ਤੇ ਉਹਨਾਂ ਨੇ ਫੈਸਲਾ ਲੈਣਾ ਵੀ ਕਿਹੜੇ ਦਿਨ ਤੇ ਕਿਸ ਵਕਤ ਜਿਹੜੀ ਹੈ ਉਹ ਸਹੁੰ ਚੁਕਾਈ ਜਾਊਗੀ।
ਕੀ ਖਾਸ ਉਹ 'ਚ ਲਿਖਿਆ ਗਿਆ ਜੀ? ਤੁਹਾਡੀ ਜਾਣਕਾਰੀ ਹੋਊਗੀ ਕਿ ਐਪਲੀਕੇਸ਼ਨ 'ਚ ਜੀ?
ਐਪਲੀਕੇਸ਼ਨ 'ਚ ਸਿਰਫ ਇਹੀ ਲਿਖਿਆ ਬੜੇ ਬਰੀਫ ਦੇ ਵਿੱਚ ਕਿ ਮੈਂ ਜਿਹੜਾ ਹੈਗਾ ਉਹ ਪਾਰਲੀਮੈਂਟ ਦਾ ਮੈਂਬਰ ਚੁਣਿਆ ਗਿਆ ਲੋਕ ਸਭਾ ਦਾ ਖਡੂਰ ਸਾਹਿਬ ਤੋਂ ਤੇ ਮੈਂਡੇਟਰੀ ਹੈ ਇਹ ਕਨਸਟੀਟਿਊਸ਼ਨ ਦੇ ਥੱਲੇ ਕਿ ਸਹੁੰ ਚੱਕਣੀ ਹੈ, ਮੈਂ ਸਹੁੰ ਚੱਕਣ ਲਈ ਤਿਆਰ ਹਾਂ ਤੇ ਸਹੁੰ ਚੱਕਣ ਦਾ ਜਿਹੜਾ ਹੈਗਾ ਉਹ ਬੰਦੋਬਸਤ ਕੀਤਾ ਜਾਵੇ ਤੇ ਮੈਨੂੰ ਦਿੱਲੀ ਜਿਹੜਾ ਪਾਰਲੀਮੈਂਟ ਹਾਊਸ ਦੇ ਵਿੱਚ ਭੇਜਿਆ ਜਾਵੇ ਤੇ ਉੱਥੇ ਮੈਂ ਜਿਹੜੀ ਸ਼ਪਥ ਗ੍ਰਹਿਣ ਕਰ ਸਕਾਂ।
ਕਿਸ ਤਰ੍ਹਾਂ ਹੁਣ ਸਹੁੰ ਚੱਕਣ ਦੀ ਮਤਲਬ ਮੇਨ ਗੱਲ ਹੈ ਕਿ ਤੁਹਾਨੂੰ ਲੱਗਦਾ ਕਿ ਜਿਵੇਂ ਵੀਡੀਓ ਕਾਨਫਰੰਸ ਦੇ ਥਰੂ ਕਰਾਉਣਗੇ ਜਾਂ ਉੱਥੇ ਲਿਆ ਕੇ ਸਹੁੰ ਚੱਕਣ ਦੀ ਗੱਲ ਮੈਨੂੰ ਉੱਥੇ?
ਨਹੀਂ ਜੀ, ਉਹ ਤਾਂ ਐਬਸੋਲਿਊਟਲੀ ਹੋ ਹੀ ਨਹੀਂ ਸਕਦਾ। ਵੀਡੀਓ ਕਾਨਫਰੰਸ ਰਾਹੀਂ ਜਾਂ ਸੁਪਰਡੈਂਟ ਦੇ ਰਾਹੀਂ ਉਹ ਤਾਂ ਗੱਲ ਹੈ ਹੀ ਨਹੀਂ। ਜਿਹੜਾ ਪਾਰਲੀਮੈਂਟ ਦੇ ਵਿੱਚ ਬਤੌਰ ਮੈਂਬਰ ਸਹੁੰ ਚੱਕਣੀ ਹੈ, ਉਹ ਸਿਰਫ ਤੇ ਸਿਰਫ ਪਾਰਲੀਮੈਂਟ ਵਿੱਚ ਹਾਊਸ ਵਿੱਚ ਪਹੁੰਚ ਕੇ ਸਪੀਕਰ ਦੇ ਰਾਹੀਂ ਉਹ ਚੁਕਾਈ ਜਾ ਸਕਦੀ ਹੈ। ਹੋਰ ਕੋਈ ਬੰਦੇ ਨੂੰ ਡੈਲੀਗੇਟ ਨਹੀਂ ਕੀਤੀ ਜਾ ਸਕਦੀ ਪਾਵਰ ਕਿ ਉਹ ਸਹੁੰ ਚੁਕਾਊਗਾ ਜਾਂ ਕੋਈ ਪਲੇਸ ਬਦਲਿਆ ਜਾਂਦਾ ਹੋਵੇ। ਪਲੇਸ ਸਿਰਫ ਤੇ ਸਿਰਫ ਪਾਰਲੀਮੈਂਟ ਹਾਊਸ ਰਹੂਗਾ ਤੇ ਜਿਹੜਾ ਅਧਿਕਾਰੀ ਹੈ ਉਹ ਸਪੀਕਰ ਰਹੂਗਾ।